ਕੁਆਨੋ ਰੋਸਾ ਕਿਸਨੋ ਕਿਰਾਂ ਤੋਂ ਪੀ ਲਈਆਂ ਬੱਕਰੇ ਛਤਰੇ ਖਾ ਲੈ ਆਂਡੇ ਖਾ ਲੈ ਬਾਹਰ ਸੱਜੇ ਪਾਸੇ ਖੰਡੜ ਕੀਤਾ ਕਿਸੇ ਨੂੰ ਹੁਕਮ ਨਹੀਂ ਦਿੱਤਾ ਕਈ ਕਿ ਪ੍ਰਚਾਰ ਕਾੜ ਕੇ ਕਹਿੰਦੇ ਇਹ ਦੱਬਲੀ ਪਾਰਟੀ ਦੇ ਬੱਕਰੇ ਵਡੇ ਪਿਆਰੋ ਝੂਠ ਬੋਲਦੇ ਕਿਸੇ 'ਤੇ ਇਤਬਾਰ ਨਾ ਕਰੋ ਉਹਨਾਂ ਦੇ ਬਾਗ ਦਾ ਪ੍ਰੋਸਾ ਰੱਖੋ ਕਿਸੇ ਸੱਚ ਬਾਤ ਮਾਰੇ ਪਖੰਡੀ ਦੇ ਪ੍ਰੋਸਾ ਕਰਦੀ ਲੋੜ ਨਹੀਂ ਉਹ ਆਪ ਕੋ ਆਪਣੇ ਮਤਲਬੋਂ ਆ ਕੇ ਉਹਦਾ ਪ੍ਰਚਾਰ ਕਰਦੇ ਕਿ ਲੋਕੀ ਮੱਥਾ ਜਾ ਦੇ ਟਿਕ ਤੇ ਲੈ ਕੇ ਰਾਹ ਪਈਏ ਔਰ ਜੇ ਪਾਣੀ ਵਿੱਚ ਕਿਸੇ ਤਰ੍ਹਾਂ ਦੀ ਤੱਤਾ ਸ਼ਰਾਬ ਪੀਦੀ ਬਾਤ ਖਾਣਾ ਤੇ ਕਰੈਤਾ ਦੁੱਤੀਆਂ ਪੰਕਬੀਰ ਜੀ ਨੇ ਖੰਡਕੀ ਦਾ ਗੁਰੂ ਰਾਮ ਸਾਹਿਬ ਜੀ ਨੇ ਆਪ ਖੰਡਕਨ ਕੀਤਾ ਮਾੜਾ ਸੱਜੇ ਪਾਸੇ ਹਰਤਾਨਪੁਰ ਸਾਹਿਬ ਜੋ ਬੇਰਸਾ ਗੁਰਦੁਆਰਾ ਉੱਤੇ ਨਿਹਾਲ ਕਰ ਰਿਹਾ ਇੱਕ ਕਾਜੀ ਨੇ ਕੁਕੜੀ ਤੋੜ ਬਰੋੜ ਕਰਕੇ ਛੱਡ ਦਿੱਤੇ ਮਾਰ ਕੇ ਉਹ ਕੁਕੜੀ ਉੱਠ ਕੇ ਬੁੜਕਣ ਲੱਗੀ ਤਾਂ ਖੂਂਟਿਆ ਬੁੰਦਾ ਚੋੜੇ ਉੱਪਰ ਪੈ ਗਈਆਂ ਤੋ ਉਹਨੇ ਚੋਲਾ ਬੰਗਾਇਆ ਕਾਜੀ ਨੂੰ ਕਹਿ ਕਰਕੇ ਆਪਣੇ ਦਿਮਾਗ ਨੂੰ ਕਾਜੀ ਦੇ ਆਪਣੇ ਸੇਪ ਨੂੰ ਕਹਿ ਕਰਕੇ ਉਹ ਕਾਜੀ ਦੇ ਜੋ ਚੋਲਾ ਪਹਿਨੇ ਮਹਾਰਾਜ ਕਰਨਗੇ ਚੌਂ ਪਹਿਨੇ ਆ ਉਹਦਾ ਚੋਲਾ ਖਰਾਬ ਹੋ ਗਿਆ ਮਹਾਰਾਜ ਦੇ ਉਹ ਪਖੰਡ ਨੂੰ ਝਾੜ ਕਰਨ ਵਾਸਤੇ ਪਾਣੀ ਝਾਰੀ ਹੈ ਮਹਾਰਾਜ ਜਿਹੜੇ ਰਤਨ ਕਾ ਕਪੜੇ ਜਾਂਮਾ ਹੋਏ ਪਲੀਤ ਜੋ ਰਤਨ ਜਿਹੜਾ ਮਾਰਦਾ ਤਿਰਕਾ ਨਿਰਮਲ ਕੀਤਾ ਕਬੀਰ ਭਾਗ ਮਾਸ਼ੀ ਸੁਰਾ ਪਾਨ ਜੋ ਜੋ ਕਰਾਂਦੀ ਖਾਹੇ ਕਬੀਰ ਸਬਦ ਦੇਵ ਕੇ ਸਦਾ ਰਸਾਤਰ ਜਾਏ ਕਬੀਰ ਖੂਬ ਖਾਣਾ ਖੀਣੇ ਜਾਵੇ ਅਮਰਤ ਲੋਣ 헤ੜਾ ਰੋਟੀ ਕਾਰਨੇ ਗਲਾ ਕਟਾਵਾ ਕੌਣ ਮਾਰਤ ਭਰਿਆ ਆਉ ਰਿਹਾ ਮਾਰਤ ਭਰਿਆ ਮਾਏ ਜਦ ਪੀਤਾ ਮੌਤ ਦੂਰ ਹੋਏ ਮਰਲ ਤੋਂ ਵਿੱਚ ਆਏ ਆਪਣਾ ਪ੍ਰਾਣ ਪਿਛਾਰੇ ਖਸਮੇ ਠੱਕੇ ਖਾਏ ਜਦ ਪੀਤਾ ਖਾਹੋ ਵਿਤਰਾ ਦਰਗਾ ਮਿਲ ਸਜਾਏ ਜੁਟਾ ਮੋਲਪੁਰ ਦਾ ਤੀਜੇ ਜੇ ਕਾ ਪਾਰ ਬਸਾਏ ਇਹ ਵੀ ਸਵਾਲ ਇਹੋ ਟਕਣੀ ਚਾਹੀਦਾ ਕਿ ਕਿਤੇ ਪਾਡੇ ਨੂੰ ਦਵੰਦ ਕਰ ਰਹੇ ਹਨ ਇਹੜਾ ਕੋ ਐਪ ਜੇ ਸਵਾਦ ਦਾ ਰਸਾ ਕਮੇ ਨੂੰ ਤਿਆ ਕਰਕੇ ਸੱਚੇ ਪਾਤਸ਼ਾਹ ਦਾ ਸਬੰਧ ਕਰਨਾ ਚਾਹੀਦਾ ਹੈ ਜੇ ਇਹਦਾ ਵਿੱਚ ਲੱਗਾਂਗੇ ਤਾਂ ਕੀ ਹੋਵੇਗਾ ਸਤਿਗੁਰੂ ਦੀ ਦੱਸ ਰਹੇ ਹਨ